ਅੱਜ ਪ੍ਰਸ਼ਾਸਨ ਜਿਹੜਾ ਆਇਆ?
ਦੇਖੋ ਜੀ, ਜਿਹੜੀ ਸਮੱਸਿਆ ਸੀ ਮੇਨ, ਉਹਨੂੰ ਲੈ ਕੇ ਆਪਾਂ ਸਾਹਿਬ ਜੀ ਨੂੰ ਆਪਾਂ ਅਪੀਲ ਕੀਤੀ ਸੀ ਤੇ ਉਹਨਾਂ ਦੀ ਬੜੀ ਇੱਕ ਵੱਡੀ ਜਿਹੜੀ ਆਪਣਾ ਡਿਊਟੀ ਉਹਨਾਂ ਨੇ ਨਿਭਾਈ ਹੈ ਕਿ ਸਵੇਰੇ ਸਵੇਰੇ ਤੜਕਸਾਰ ਹੀ ਆ ਕੇ ਉਹਨਾਂ ਨੇ ਮੌਕਾ ਦੇਖ ਕੇ ਤੇ ਇਹਦੇ ਨਾਲ ਹੀ ਅਫਸਰਾਂ ਨੂੰ ਬੁਲਾ ਕੇ ਇਹਦਾ ਹੱਲ ਕਰਨ ਦਾ ਜਿਹੜਾ ਵਾ ਕਿ ਉਹਨਾਂ ਨੂੰ ਨੋਟ ਕਰਾ ਦਿੱਤਾ ਗਿਆ। ਤੇ ਅਸੀਂ ਸਰਕਾਰ ਦਾ ਤੇ ਇਹਨਾਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਕ ਮੰਦਿਰ ਆ ਤੁਹਾਡੇ ਘਰ ਦੇ ਬਿਲਕੁਲ ਨਾਲ ਸਾਹਮਣੇ ਮੰਦਿਰ ਆ ਔਰ ਲਾਗੇ ਜਿਹੜਾ ਆ ਗਲੀ ਦੇ ਵਿੱਚ ਜਿਹੜਾ ਆ ਗੰਦ ਪਿਆ ਆ ਜਾਂ ਸੀਵਰੇਜ ਦੇ ਕਰਕੇ ਪਾਣੀ ਭਰਿਆ ਪਿਆ, ਲੋਕ ਮੰਦਿਰ ਦੇ ਵਿੱਚ ਗੰਦੇ ਪਾਣੀ ਚੋਂ ਲੰਘ ਕੇ ਜਾ ਰਹੇ ਆ। ਇਹਦੇ ਵਾਸਤੇ ਵੀ ਸਰ ਨੇ ਕੀ ਆਸ਼ਵਾਸਨ ਦਿੱਤਾ?
ਸਰ ਨੇ ਕਹਿ ਦਿੱਤਾ ਕਿ ਇਹ ਜਿਹੜੀ ਜਗ੍ਹਾ ਇੱਥੇ ਇੰਟਰਲੌਕ ਟਾਇਲ ਲਵਾ ਕੇ ਇਹਦੀ ਜਿਹੜੀ ਹੈ ਇੱਕ ਪਾਸੇ ਢਾਲ ਕੀਤੀ ਜਾਵੇ, ਜਿਹਦਾ ਕਿ ਇਹ ਪਾਣੀ ਦੀ ਸਮੱਸਿਆ ਪਹਿਲਾਂ ਖਤਮ ਕਰਕੇ ਉਹ ਪਾਣੀ ਵਾਲਾ ਜਿਹੜਾ ਪੈਰ ਉਹ ਲੋਕ ਜਿਹੜੇ ਆ ਉੱਧਰਲੇ ਪਾਸੇ ਨਾ ਜਾਣਗੇ, ਉਹਦੇ ਨਾਲ ਮੰਦਿਰ ਦੀ ਜਿਹੜੀ ਆ ਸਾਫ਼ ਸਫਾਈ ਤੇ ਸਵੱਛਤਾ ਬਣੀ ਰਹੇਗੀ।
ਰਿਸ਼ੀ ਜੀ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਦੇ ਇਸ?
ਦੇਖੋ ਜੀ, ਪਹਿਲਾਂ ਮੈਂ ਏਡੀਸੀ ਆਪਣੇ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਦਿਲ ਦੀ ਗਹਿਰਾਈਆਂ ਤੋਂ ਆਪਣੇ ਵੱਲੋਂ ਤੇ ਆਪਣੇ ਮੁਹੱਲਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਅਸੀਂ ਪੂਰੇ ਮੁਹੱਲਾ ਦੀਆਂ ਜਿਹੜੀਆਂ ਵੱਖ-ਵੱਖ ਜਗ੍ਹਾ ਤੇ ਕੰਪਲੇਂਟਾਂ ਆ ਰਹੀਆਂ ਸੀ, ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ। ਕਈ ਜਗ੍ਹਾ ਤੇ ਨਾਲੇ ਦੀ ਮੁਸ਼ਕਲ ਹੈਗੀ ਸੀ, ਸਫਾਈ ਦੀ ਮੁਸ਼ਕਲ ਹੈਗੀ ਸੀ ਔਰ ਸੀਵਰੇਜ ਦੀ ਸਪੈਸ਼ਲੀ ਤੌਰ ਤੇ ਬੜੀ ਮੁਸ਼ਕਲ ਆ ਰਹੀ ਸੀ। ਏਡੀਸੀ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਰ ਪਲੀਜ਼ ਸਾਡੇ ਕੋਲ ਆਣ ਕੇ ਵਿਜ਼ਿਟ ਕਰੋ ਔਰ ਤੁਹਾਨੂੰ ਮੌਕੇ ਤੇ ਅਸੀਂ ਜਿਹੜੀਆਂ ਪ੍ਰਸ਼ਾਸਨ ਮੁਸ਼ਕਲਾਂ ਆ ਰਹੀਆਂ ਲੋਕਾਂ ਨੂੰ ਤੇ ਤੁਹਾਨੂੰ ਮੌਕੇ ਤੇ ਉਹਦਾ ਮਤਲਬ ਕਿ ਦੱਸਿਆ ਜਾਵੇ। ਅੱਜ ਏਡੀਸੀ ਸਾਹਿਬ 6 ਵਜੇ ਦੇ ਸਵੇਰੇ ਸਾਰੇ ਹੀ ਮੁਹੱਲਾ ਵਿੱਚ ਮਤਲਬ ਕਿ ਡੋਰ ਟੂ ਡੋਰ ਜਾ ਰਹੇ ਆ ਔਰ ਮੁਹੱਲਾ ਨਿਵਾਸੀਆਂ ਨੂੰ ਮੁਸ਼ਕਲਾਂ ਪੁੱਛ-ਪੁੱਛ ਕੇ ਉਹਨਾਂ ਦਾ ਮਤਲਬ ਕਿ ਮੌਕੇ ਤੇ ਹੀ ਉਹਨਾਂ ਦਾ ਹੱਲ ਸਾਰੇ ਅਧਿਕਾਰੀ ਜਿਹੜੇ ਕਮੇਟੀ ਘਰ ਦੇ ਅਧਿਕਾਰੀ, ਸੀਵਰੇਜ ਬੋਰਡ ਦੇ ਅਧਿਕਾਰੀ, ਉਹਨਾਂ ਨੇ ਇੱਥੇ ਮੌਕੇ ਤੇ ਮਤਲਬ ਕਿ ਸੱਦ ਲਏ ਆ ਔਰ ਮੌਕੇ ਤੇ ਹੀ ਇਹਨਾਂ ਦਾ ਮਸਲਾ ਜਿਹੜਾ ਵਾ ਉਹ ਹੱਲ ਕੀਤਾ ਗਿਆ।
ਪ੍ਰਧਾਨ ਜੀ, ਅੱਜ ਡੀਸੀ ਸਾਹਿਬ ਨਾਲ ਤੁਸੀਂ ਵਿਜ਼ਿਟ ਕਰ ਰਹੇ ਹੋ, ਕਿਹੜੀ ਕਿਹੜੀ ਸਮੱਸਿਆ ਆਈ ਹੈ ਤੇ ਕੀ ਉਹਦਾ ਹੱਲ ਅੱਗੇ ਲੱਭਿਆ ਗਿਆ ਆ?
ਸਭ ਤੋਂ ਪਹਿਲੀ ਸਮੱਸਿਆ ਤਾਂ ਆਈ ਹੈ ਜਿਹੜੀ ਕਾਲਜ ਰੋਡ ਤੇ ਮੇਨ ਲਾਈਨ ਹੈਗੀ ਹੈ, ਜਿਹੜਾ ਨਾਲੇ ਭਰੇ ਹੋਏ ਆ ਸੀਵਰ ਦੇ ਓਵਰਫਲੋ ਕਰਕੇ। ਉਹ 2 ਦਿਨ ਤੋਂ ਉੱਥੇ ਕੰਮ ਲਗਾਇਆ ਹੋਇਆ ਬਲਜੀਤ ਪਾੜਾ ਜੀ ਦੇ ਨਿਰਦੇਸ਼ਾਂ ਅਨੁਸਾਰ। ਅੱਜ ਏਡੀਸੀ ਸਾਹਿਬ ਨੇ ਵਿਜ਼ਿਟ ਕੀਤਾ, ਮੌਕਾ ਦੱਸਿਆ ਸੀ ਇਹਨਾਂ ਨੂੰ ਕਿ ਇੱਦਾਂ ਦਾ ਸੀਵਰ ਬਲੌਕ ਹੈਗਾ। ਉਹਨਾਂ ਨੇ ਵੀ ਸੀਵਰ ਬੋਰਡ ਨੂੰ ਫੋਨ ਕੀਤਾ, ਕੱਲ੍ਹ ਪਾੜਾ ਸਾਹਿਬ ਨੇ ਵੀ ਕੀਤਾ ਸੀ। ਅੱਜ ਗੱਡੀ ਆਏਗੀ ਬਟਾਲਾ ਤੋਂ ਤੇ ਅੱਜ ਜਿਹੜਾ ਸੀਵਰ ਦੀ ਦਿੱਕਤ ਜਿਹੜੀ ਸਾਰੀ ਕੀਤੀ ਜਾਏਗੀ ਸਾਫ਼। ਦੂਜਾ ਜਿਹੜਾ ਇੱਕ ਹੈ ਰੈਸਟ ਹਾਊਸ ਤੇ ਕੂੜਾ ਲੱਗਾ ਹੋਇਆ, ਏਡੀਸੀ ਸਾਹਿਬ ਨੂੰ ਅਸੀਂ ਮੌਕੇ ਤੇ ਸਾਰੀ ਗੱਲ ਦੱਸੀ ਹੈ ਕਿ ਜਿੱਥੇ ਜਗ੍ਹਾ ਪਾੜਾ ਸਾਹਿਬ ਆਪਣੇ ਪ੍ਰਾਈਵੇਟ ਪ੍ਰਾਪਰਟੀਆਂ ਦੇ ਲੋਕਾਂ ਦੀ ਜਿੱਥੇ ਕੂੜਾ ਸੁਟਾ ਰਹੇ ਨੇ, ਕਿ ਉੱਥੇ ਹੁਣ ਬਾਰਿਸ਼ ਹੋਣ ਕਰਕੇ ਉਹ ਜਗ੍ਹਾ ਗਿੱਲੀ ਹੋ ਚੁੱਕੀ ਸੀ, ਕੂੜਾ ਨਹੀਂ ਜਾ ਰਿਹਾ ਤੇ ਫਿਰ ਸਫਾਈ ਵਾਲੇ ਵਿਚਾਰੇ ਕਿਤੇ ਨਾ ਕਿਤੇ ਤਾਂ ਰੱਖਣਗੇ। ਤੇ ਉਹਨਾਂ ਨੇ ਕਿਹਾ ਕਿ ਸਾਡੀ ਮੀਟਿੰਗ ਚੱਲ ਰਹੀ ਹੈ, ਅਸੀਂ ਆਹ ਹਫ਼ਤੇ 'ਚ ਜਿਹੜਾ ਵਾ ਕੂੜੇ ਦੀ ਸਮੱਸਿਆ ਦਾ ਹਰ ਹਾਲ 'ਚ ਹੱਲ ਕਰਕੇ ਦੇਵਾਂਗੇ, ਜਗ੍ਹਾ ਜਿਹੜੀ ਹੈ ਦੇ ਦਿੱਤੀ ਜਾਏਗੀ ਕਮੇਟੀ ਘਰ ਨੂੰ। ਇੱਕ ਮੈਂ ਭਰੋਸਾ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਕਮੇਟੀ ਘਰ ਨਗਰ ਕੌਂਸਲ ਵੱਲੋਂ ਸ਼ਹਿਰ ਦੇ ਕਿਸੇ ਵੀ ਮੁਹੱਲਾ, ਕਿਸੇ ਵੀ ਗਲੀ ਕੋਈ ਦਿੱਕਤ ਨਹੀਂ ਆਏਗੀ ਸਫਾਈ ਪੱਖੋਂ ਤੇ ਨਾ ਹੀ ਕੋਈ ਲਾਈਟ ਪੱਖੋਂ।
ਸਰ, ਸ਼ਹਿਰ ਦਾ ਦੌਰਾ ਕੀਤਾ ਗਿਆ ਹੈ, ਕਿਹੜੀਆਂ ਕਿਹੜੀਆਂ ਸਮੱਸਿਆ ਸਾਹਮਣੇ ਆਈਆਂ ਹੈ ਤੇ ਕੀ ਕਹਿਣਾ ਚਾਹੋਗੇ ਔਰ ਕਿਉਂ ਤੁਹਾਨੂੰ ਅੱਜ ਸਵੇਰੇ ਸੜਕਾਂ ਤੇ ਉਤਰਨਾ ਪਿਆ?
ਦੇਖੋ ਜੀ, ਤੁਹਾਡੇ ਸਾਹਮਣੇ ਮੇਰੇ ਨਾਲ ਆਪਣੇ ਸ਼ਹਿਰ ਦੇ ਨਾਗਰਿਕ ਸਾਰੇ ਨਾਲ ਹੈ।
ਹੁਣ ਜਿਹੜੀ ਸਮੱਸਿਆ ਵਾ, ਜਿੱਦਾਂ ਕਿ ਮੌਨਸੂਨ ਆ ਰਿਹਾ, ਮੌਨਸੂਨ ਚੱਲ ਵੀ ਰਿਹਾ ਹੈ, ਤੇ ਇਸ ਸੰਬੰਧੀ ਜਿਹੜੀ ਮੇਨ ਸਮੱਸਿਆਵਾਂ ਸੀਗੀਆਂ ਕਿ ਸੀਵਰੇਜ ਦਾ ਕਿਤੇ ਬਲੌਕੇਜ ਹੈ, ਕਿਤੇ ਜਿਹੜੇ ਪਾਣੀ ਜਿਹੜੇ ਨੇ ਨਾਲੇ ਨੇ ਉਹਨਾਂ ਵਿੱਚ ਪਲਾਸਟਿਕ ਪਿਆ ਹੈ ਜਾਂ ਬਲੌਕੇਜ ਹੋਈ ਹੋਈ ਹੈ, ਇਹ ਮੇਨ ਸੀਗਾ, ਉਹ ਅਸੀਂ ਕਰ ਦਿੱਤੀ ਹੈ। ਸੀਵਰੇਜ ਬੋਰਡ ਵਾਲਿਆਂ ਨਾਲ ਵੀ ਗੱਲ ਹੋ ਗਈ ਹੈ। ਜਿਸ ਤਰ੍ਹਾਂ ਤੁਸੀਂ ਮੌਕੇ ਤੇ ਖੜੇ ਹੋ, ਤੁਸੀਂ ਵੇਖ ਰਹੇ ਹੋ, ਇੱਥੇ ਵੀ ਸੀਵਰੇਜ ਓਵਰਫਲੋ ਹੋਣ, ਬਲੌਕ ਹੋਣ ਕਰਕੇ ਪਾਣੀ ਸਾਰਾ ਉੱਪਰ ਆ ਰਿਹਾ ਹੈ। ਇਹ ਅੱਜ ਜਿਹੜੀ ਹੈ ਸਫਾਈ ਕਰਾ ਦਿੱਤੀ ਜਾਏਗੀ। ਦੂਸਰੀ ਗੱਲ ਹੈ, ਰਹੀ ਗੱਲ ਨਾਲਿਆਂ ਦੀ, ਉਹਦੇ ਵਿੱਚ ਪਿੱਛੇ ਪਾਇਆ ਗਿਆ ਕਿ ਉੱਥੇ ਜਿਹੜੀ ਜੜੀ ਬੂਟੀਆਂ ਕਾਫੀ ਕੰਧਾਂ 'ਚ ਹੋਈਆਂ, ਜਿਨ੍ਹਾਂ ਨੇ ਰੋਕ ਕੇ, ਜੜ੍ਹਾਂ ਨੇ ਰੋਕ ਕੇ ਰੱਖਿਆ। ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਅੱਜ ਬੰਦੇ ਲਾ ਕੇ ਕਟਾਈ ਕਰਕੇ ਤੇ ਉਹਨੂੰ ਕਲੀਅਰ ਕਰਵਾਤਾ ਜਾਵੇ। ਦੂਸਰੀ ਜਿਹੜੀ ਸਮੱਸਿਆ ਸੀਗੀ ਲੋਕਾਂ ਦੀ, ਜਿਹੜੀ ਆਪਣਾ ਵੇਸਟ ਹੈ, ਜਿਹੜਾ ਤੁਸੀਂ ਪਿੱਛੇ ਵੇਖਿਆ ਕਿ ਕੋਈ ਵੀ ਸੜਕ ਤੇ ਆਣ ਕੇ ਜਿਹੜਾ ਸੁੱਟ ਜਾਂਦਾ, ਜਿਹੜੇ ਕਰਕੇ ਡੰਪ ਬਣ ਜਾਂਦਾ ਆਪਣਾ ਗਿੱਲਾ ਤੇ ਸੁੱਕੇ ਕੂੜੇ ਦਾ। ਉਹਦੇ ਵਿੱਚ ਅਸੀਂ ਇਹੀ ਹੈ ਕਿ ਦੋ ਚੀਜ਼ਾਂ ਹੈ। ਪਹਿਲਾਂ ਤੇ ਇਹ ਜ਼ਰੂਰ ਚੀਜ਼ ਹੈਗੀ ਕਿ ਸਾਡੇ ਗੁਰਦਾਸਪੁਰ ਕੋਲੋਂ ਕਮੇਟੀ ਕੋਲ ਆਪਣੇ ਕੋਈ ਜਗ੍ਹਾ ਨਹੀਂ ਹੈਗੀ ਜਿੱਥੇ ਡਿਸਪੋਜ਼ ਆਫ ਕਰ ਸਕੇ। ਇਹ ਸਾਡੇ ਸਾਰੀ ਥੱਲੇ ਤੋਂ ਲੈ ਕੇ ਉੱਪਰ ਤੱਕ ਅਸੀਂ ਸਾਰਿਆਂ ਦੇ ਧਿਆਨ 'ਚ ਲਿਆਂਦਾ ਹੋਇਆ, ਮੀਟਿੰਗਾਂ ਕਰ ਰਹੇ ਹਾਂ। ਜਲਦ ਤੋਂ ਜਲਦ ਰਿਜ਼ੋਲਵ ਕਰਾ ਕੇ ਜਗ੍ਹਾ ਲੱਭ ਕੇ ਇਹ ਸਾਰਾ ਉੱਥੇ ਖੜਾਂਗੇ। ਉੱਥੇ ਐਮਆਰਐਫ ਫੈਸਿਲਿਟੀ ਬਣਾਵਾਂਗੇ ਜਿੱਥੇ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਇਹਨੂੰ ਡਿਸਪੋਜ਼ ਆਫ ਕੀਤਾ ਜਾ ਸਕੇ।
ਤਾਂ ਸਾਡੇ ਲੋਕਾਂ ਦਾ ਵੀ ਫਰਜ਼ ਨਹੀਂ ਬਣਦਾ ਕਿ ਨਾਲਿਆਂ ਵਿੱਚ ਕੂੜਾ ਨਾ ਸੁੱਟਣ, ਲਿਫਾਫੇ ਨਾ ਸੁੱਟਣ, ਤਾਂ ਕਿ ਬਲੋਕੇਜ ਨਾ ਹੋਏ?
ਬਿਲਕੁਲ ਜੀ, ਮੈਂ ਇਹ ਕਹਾਂਗਾ ਕਿ ਨਾਗਰਿਕ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਜਿੱਥੇ ਤੁਸੀਂ ਰਹਿੰਦੇ ਹੋ, ਇਹ ਉੱਥੇ ਆਪਣੀ ਸਾਫ਼ ਸਫਾਈ ਕਰਕੇ ਰਵਾਂਗੇ ਤੇ ਤੁਹਾਡੇ ਬੱਚੇ ਵੀ ਸਹੀ ਰਹਿਣਗੇ, ਕਿਸੇ ਨੂੰ ਡੇਂਗੂ, ਕਿਸੇ ਨੂੰ ਮਲੇਰੀਆ, ਉਹ ਜਿਹੀ ਚੀਜ਼ਾਂ ਤੋਂ ਬਚੇ ਰਹੋਗੇ। ਹੁਣ ਮੈਂ ਲੋਕਾਂ ਨੂੰ ਤੁਹਾਡੇ ਰਾਹੀਂ ਇਹੀ ਕਹਿਣਾ ਚਾਹਾਂਗਾ ਕਿ ਆਪਣਾ ਸ਼ਹਿਰ ਹੈ, ਤੁਸੀਂ ਇਹਨੂੰ ਵਧੀਆ ਸਾਫ਼ ਸੁਥਰਾ ਰੱਖੋ ਤਾਂ ਜੋ ਸ਼ਹਿਰ ਦੀ ਜਿਹੜੀ ਵੈਲਿਊ ਹੈ ਉਹ ਵੱਧ ਸਕੇ। ਉਹਦੇ ਨਾਲ ਕੀ ਹੈ ਕਿ ਤੁਸੀਂ ਜਿਹੜਾ ਗਿੱਲਾ ਤੇ ਸੁੱਕਾ ਕੂੜਾ ਡਸਟਬਿਨ ਵੱਖਰੇ ਲਾਓ, ਜੇ ਦੋਨਾਂ ਨੂੰ ਵੱਖਰਾ ਸੈਗਰੀਗੇਟ ਕਰਕੇ ਮੇਰੀਆਂ ਟੀਮਾਂ ਆਉਣਗੀਆਂ, ਉਹ ਚੁੱਕ ਕੇ ਲੈ ਕੇ ਜਾਣਗੀਆਂ। ਮੈਂ ਤੁਹਾਨੂੰ ਦੱਸਣਾ, ਤੁਸੀਂ ਵੀ ਕਿਤੇ ਡੰਪ ਤੇ ਵੇਖ ਲਓ, ਉਹਦੇ 'ਚ ਜੇ ਤੁਹਾਨੂੰ 60% ਜਿਹੜਾ ਦਿਖੇਗਾ ਨਾ ਕੂੜਾ, ਉਹ ਪਲਾਸਟਿਕ ਦਿਖੇਗਾ। ਪਲਾਸਟਿਕ ਲਿਫਾਫੇ ਆ, ਜਿਹੜੇ ਕੱਪ ਕੁੱਪ ਇਹ ਦਿਖਣਗੇ। ਅਗਰ ਤੁਸੀਂ ਸਾਨੂੰ ਵੱਖਰਾ ਕਰਕੇ ਦੇ ਦਿੰਦੇ ਹੋ, ਸਾਡੇ ਕੋਲ ਐਮਆਰਐਫ ਫੈਸਿਲਿਟੀ ਬਣੀ ਦੀ ਹੈ, ਉਹਦੇ 'ਚ ਅਸੀਂ ਕੰਪਰੈਸ ਕਰਕੇ ਛੋਟਾ ਜਿਹਾ ਬੰਡਲ ਬਣਾ ਦਈਦਾ, ਸਾਡਾ ਉਸੇ ਵੇਲੇ ਵਿਕ ਜਾਂਦਾ ਤੇ ਸਾਡੇ ਕੋਲ ਕੂੜਾ ਰਹਿੰਦਾ ਹੀ ਨਹੀਂ। ਇਸ ਕਰਕੇ ਸਾਰੇ ਨਾਗਰਿਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜ਼ਿੰਮੇਵਾਰੀ ਸਮਝ ਕੇ ਜਿਹੜਾ ਆਪਣਾ ਗਿੱਲਾ ਤੇ ਸੁੱਕਾ ਕੂੜਾ ਹੈ, ਉਹ ਵੱਖਰਾ ਕਰਕੇ ਦਿਓ।
ਜਿੱਦਾਂ ਸੜਕਾਂ ਤੇ ਲੋਕੀ ਕਹਿ ਰਹੇ ਆ ਕਿ ਆਮ ਲੋਕ ਸੜਕਾਂ ਦੇ ਉੱਪਰ ਹੀ ਲਿਫਾਫੇ ਭਰ ਕੇ ਘਰਾਂ ਸੁੱਟ ਦਿੰਦੇ ਆ, ਉਹਦੇ ਨਾਲ ਆਮ ਨਾਗਰਿਕ ਨੂੰ ਜਿੱਦਾਂ
ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਅਸੀਂ ਇਸ ਸੰਬੰਧੀ ਜਿਹੜੀਆਂ ਡੰਪ ਸਾਈਟਾਂ ਜਿੱਥੇ ਸੁੱਟ ਜਾਂਦੇ ਆ ਲੋਕੀ, ਲੋਕਾਂ ਨੇ ਡਿਫਾਲਟਰ ਜਿਹੜੇ ਨੇ, ਉੱਥੇ ਅਸੀਂ ਕੈਮਰੇ ਲਵਾ ਰਹੇ ਹਾਂ। ਮੈਂ ਹੁਣ ਲੋਕਾਂ ਨੂੰ ਦੱਸਣਾ ਚਾਹੁੰਦਾ, ਕੈਮਰੇ 'ਤੇ ਅਗਰ ਕਿਸੇ ਦੀ ਵੀ ਫੋਟੋ ਆ ਜਾਂਦੀ ਹੈ, ਅਸੀਂ ਉਹਨੂੰ ਸਵੱਛ ਭਾਰਤ ਮਿਸ਼ਨ ਦੇ ਅੰਡਰ ਜੁਰਮਾਨਾ ਲਾਵਾਂਗੇ, ਜਿਹੜਾ 5000 ਤੱਕ ਜਾ ਸਕਦਾ ਹੈ। ਤੇ ਫਿਰ ਤੁਸੀਂ ਇੱਕ ਵਾਰੀ ਜੁਰਮਾਨਾ ਲੱਗ ਗਿਆ, ਉਹ ਤੁਹਾਨੂੰ ਭਰਨਾ ਹੀ ਪਏਗਾ, ਉਹ ਮਾਫ ਨਹੀਂ ਕੀਤਾ ਜਾਏਗਾ। ਇਸ ਕਰਕੇ ਨਾਗਰਿਕਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਅਸੀਂ ਕੰਮ ਨਾ ਕਰੀਏ ਤੇ ਜਿਹੜਾ ਗਿੱਲਾ ਤੇ ਸੁੱਕਾ ਕੂੜਾ ਹੈ, ਉਹ ਸੈਗਰੀਗੇਟ ਕਰਕੇ ਸਾਡੇ ਕਰਮਚਾਰੀਆਂ ਨੂੰ ਦਿਓ।
ਸ਼ਹਿਰ ਵਾਸੀਆਂ ਨੂੰ ਕੀ ਪ੍ਰਸ਼ਾਸਨ ਵੱਲੋਂ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ, ਪਹਿਲੀ ਅਪੀਲ ਇਹ ਹੈ ਕਿ ਜਿਸ ਤਰ੍ਹਾਂ ਸਵੱਛ ਭਾਰਤ ਮਿਸ਼ਨ ਦੀ ਮੁਹਿੰਮ ਚੱਲ ਰਹੀ ਹੈ, ਤੁਸੀਂ ਤੇ ਗਿੱਲਾ ਸੁੱਕਾ ਵੱਖਰਾ ਕਰਕੇ ਦਿਓ, ਸਾਨੂੰ ਡਿਸਪੋਜ਼ ਆਫ ਤੇ ਦਿੱਕਤ ਨਾ ਆਏ। ਦੂਸਰੀ, ਕਿਸੇ ਤਰ੍ਹਾਂ ਦੀ ਤੁਹਾਨੂੰ ਦਿੱਕਤ ਆਉਂਦੀ ਹੈ, ਜਿੱਦਾਂ ਮੈਂ ਹੁਣ ਆਪ ਫੀਲਡ 'ਚ ਆਇਆ, ਹੁਣ ਇਹਨਾਂ ਨੇ ਦੱਸਿਆ ਕਿ ਇੱਥੇ ਸਾਡੀ ਸੀਵਰੇਜ ਦੀ ਬਲੋਕੇਜ ਹੈ, ਤੇ ਮੈਂ ਇਹੀ ਕਹਾਂਗਾ ਕਿ ਸਾਡਾ ਜਿਹੜਾ ਦਫ਼ਤਰ ਹੈ 9 ਤੋਂ 5 ਖੁੱਲਿਆ ਰਹਿੰਦਾ, ਤੁਸੀਂ ਜੀ ਸਦਕੇ ਜਦੋਂ ਮਰਜ਼ੀ ਹੈ, ਤੁਹਾਡੇ ਲਈ ਦਫ਼ਤਰ ਹੈ, ਤੁਸੀਂ ਸਾਨੂੰ ਆਪਣੀਆਂ ਦੱਸੋ ਦਿੱਕਤਾਂ ਤਾਂ ਕਿ ਅਸੀਂ ਬਹਿ ਕੇ ਜਿਹੜਾ ਉਹਦਾ ਹੱਲ ਕਰਾ ਸਕੀਏ।